ਉਦੋਂ ਕਹਿੰਦਾ ਸੀ ਜਪੂੰਗਾ ਨਾਮ ਤੇਰਾ, ਵਾਅਦਾ ਕਰਕੇ ਮੁੱਕਰ ਗਿਆ। ਉਦੋਂ ਕਹਿੰਦਾ ਸੀ ਜਪੂੰਗਾ ਨਾਮ ਤੇਰਾ, ਵਾਅਦਾ ਕਰਕੇ ਮੁੱਕਰ ਗਿਆ। ਉਦੋਂ ਕਹਿੰਦਾ ਸੀ ਜਪੂੰਗਾ ਨਾਮ, ਵਾਅਦਾ ਕਰਕੇ। ਉਦੋਂ ਕਹਿੰਦਾ ਸੀ ਜਪੂੰਗਾ ਨਾਮ, ਵਾਅਦਾ ਕਰਕੇ, ਵਾਅਦਾ ਕਰਕੇ ਜੀ ਮੁੱਕਰ ਗਿਆ। ਵਾਅਦਾ ਕਰਕੇ ਜੀ ਮੁੱਕਰ ਗਿਆ। ਵਾਅਦਾ ਕਰਕੇ ਜੀ ਮੁੱਕਰ, ਵਾਅਦਾ ਕਰਕੇ ਜੀ ਮੁੱਕਰ। ਉਦੋਂ ਕਹਿੰਦਾ ਸੀ ਜਪੂੰਗਾ ਨਾਮ ਤੇਰਾ, ਵਾਅਦਾ ਕਰਕੇ। ਉਦੋਂ ਕਹਿੰਦਾ ਸੀ ਜਪੂੰਗਾ ਨਾਮ ਤੇਰਾ, ਵਾਅਦਾ ਕਰਕੇ। ਕਦੋਂ ਕਰਦਾ ਸੀ ਵਾਅਦਾ ਗੁਰੂ ਪਿਆਰਿਓ? ਇਹ ਜੀਵ ਕਦੋਂ ਵਾਅਦਾ ਕਰਦਾ ਸੀ ਕਿ ਮੈਂ ਤੇਰਾ ਹਮੇਸ਼ਾ ਨਾਮ ਜਪਾਂਗਾ? ਮਹਾਰਾਜ ਦੀ ਗੁਰਬਾਣੀ ਸਮਝਾਉਂਦੀ ਹੈ ਕਿ ਜਦੋਂ ਮਾਂ ਦੇ ਪੇਟ ਵਿੱਚ ਪੁੱਠਾ ਲਟਕਿਆ ਹੋਇਆ ਸੀ ਕੁੰਭੀ ਨਰਕਾਂ ਦੇ ਵਿੱਚ, ਕਹਿੰਦੇ ਉੱਥੇ ਸਵਾਸ ਸਵਾਸ ਪਰਮੇਸ਼ਰ ਦੀ ਬੰਦਗੀ ਕਰਦਾ ਸੀ ਤੇ ਵਾਅਦੇ ਕਰਦਾ ਸੀ ਕਿ ਇੱਕ ਵਾਰੀ ਮੈਨੂੰ ਨਰਕਾਂ ਚੋਂ ਬਾਹਰ ਕੱਢ ਲੈ, ਮੈਂ ਤੈਨੂੰ ਭੁੱਲਾਂਗਾ ਨਹੀਂ। ਸੋ ਹਰ ਸਾਹ ਦੇ ਨਾਲ ਮੈਂ ਤੇਰਾ ਸਿਮਰਨ ਕਰਾਂਗਾ, ਸੋ ਮੈਂ ਕੋਈ ਮਾੜਾ ਕਰਮ ਨਹੀਂ ਕਰਾਂਗਾ, ਹਮੇਸ਼ਾ ਧਰਮ ਦੇ ਅਨੁਸਾਰ ਚੱਲਾਂਗਾ, ਇੱਕ ਵਾਰੀ ਮੈਨੂੰ ਇੱਥੋਂ ਬਾਹਰ ਕੱਢ ਲੈ। ਸੋ ਮਹਾਰਾਜ ਦੀ ਗੁਰਬਾਣੀ ਜਿਹੜਾ ਹੁਣ ਆਪਾਂ ਸ਼ਲੋਕ ਪੜ੍ਹਿਆ ਸ੍ਰੀ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਜੋ ਸ਼ਬਦ ਉਚਾਰਨ ਕੀਤਾ, ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਭਾਸ, ਉਰਧ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ, ਖਸਮ ਸੇਤੀ ਅਰਦਾਸ ਵਖਾਣੈ, ਉਰਧ ਧਿਆਨ ਲਿਵ ਲਾਗਾ, ਨਾਮ ਰਜਾਦ ਆਇਆ ਕਲ ਭੀਤਰ, ਬਹੁੜ ਜਾਸੀ ਨਾਂਗਾ, ਜੈਸੀ ਕਲਮ ਬੁੜੀ ਹੈ ਮਸਤਕ, ਤੈਸੀ ਜੀਅੜੇ ਪਾਸ, ਕਹੋ ਨਾਨਕ, ਕਹੋ ਨਾਨਕ ਪ੍ਰਾਣੀ, ਪਹਿਲੇ ਪਹਿਰੇ ਹੁਕਮ ਭਇਆ ਗਰਭਾਸ। ਸੋ ਗੁਰੂ ਪਿਆਰਿਓ, ਜਦੋਂ ਮਾਂ ਦੇ ਪੇਟ ਵਿੱਚ ਪੁੱਠਾ ਲਟਕਿਆ ਕਹਿੰਦੇ ਤਪ ਕਰ ਰਿਹਾ ਸੀ, ਪਰਮੇਸ਼ਰ ਦਾ ਕਹਿੰਦੇ ਨਾਮ ਜਪਦਾ ਸੀ। ਸੋ ਉੱਥੇ ਕਹਿੰਦੇ ਵਾਅਦੇ ਕਰਦਾ ਸੀ ਕਿ ਇੱਕ ਵਾਰੀ ਕੱਢ ਲੈ, ਮੈਂ ਤੈਨੂੰ ਭੁੱਲਦਾ ਨਹੀਂ। ਪਰ ਕਹਿੰਦੇ ਜਿਵੇਂ ਹੀ ਬੰਦਾ ਦੁਨੀਆ ਵਿੱਚ ਆਉਂਦਾ ਹੈ, ਵਿਚਹੁ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਕਹਿੰਦੇ ਜਿਵੇਂ ਹੀ ਗਰਭ ਚੋਂ ਬਾਹਰ ਨਿਕਲ ਆਉਂਦਾ ਪ੍ਰਾਣੀ, ਸੋ ਕਹਿੰਦੇ ਪ੍ਰਮਾਤਮਾ ਨੂੰ ਭੁੱਲ ਜਾਂਦਾ ਤੇ ਕਹਿੰਦੇ ਦੁਨੀਆਦਾਰੀ 'ਚ ਚਿੱਤ ਲੱਗ ਜਾਂਦਾ ਹੈ। ਵਿਚਹੁ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿੱਤ ਲਾਇਆ, ਦੁਨੀਆ ਨਾਲ ਚਿੱਤ ਜੋੜ ਲੈਂਦਾ। ਸੋ ਉੱਥੇ ਵਾਅਦੇ ਕਰਦਾ ਸੀ, ਮੁੱਕਰ ਜਾਂਦਾ ਵਾਅਦਾ ਕਰਕੇ। ਸੋ ਵਿਰਲੇ ਵਿਰਲੇ ਜਿਨ੍ਹਾਂ ਨੂੰ ਆਪਣਾ ਵਾਅਦਾ ਯਾਦ ਰਹਿੰਦਾ। ਤੇ ਵਾਅਦਾ ਯਾਦ ਕੌਣ ਕਰਾਉਂਦਾ? ਆਪਾਂ ਤੇ ਸਾਰੇ ਭੁੱਲ ਜਾਂਦੇ ਹਾਂ ਇੱਕ ਵਾਰੀ ਤੇ। ਹੁਣ ਆਪਾਂ ਨੂੰ ਕੀ ਪਤਾ ਕਿ ਆਪਾਂ ਕਿੰਨੇ ਕੁ ਦੁਖੀ ਸੀ ਮਾਂ ਦੇ ਪੇਟ ਵਿੱਚ। ਸੋ ਆਪਾਂ ਨੂੰ ਤੇ ਕੋਈ ਪਤਾ ਨਹੀਂ, ਆਪਾਂ ਤਾਂ ਸਭ ਭੁੱਲ ਜਾਂਦੇ ਹਾਂ ਜਦੋਂ ਆਉਂਦੇ ਹਾਂ ਦੁਨੀਆ 'ਚ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜਦੋਂ ਆਪਾਂ ਪੜ੍ਹਦੇ ਹਾਂ, ਵਿਚਾਰਦੇ ਹਾਂ, ਸੋ ਫਿਰ ਮਹਾਰਾਜ ਦੀ ਬਾਣੀ ਆਪਾਂ ਨੂੰ ਸੋ ਗੁਰੂ ਪਿਆਰਿਓ ਚੇਤਾ ਕਰਾਉਂਦੀ ਕਿ ਉੱਥੇ ਤੂੰ ਕਿੰਨਾ ਦੁਖੀ ਸੀ, ਸੋ ਕਿਵੇਂ ਤੂੰ ਵਾਅਦੇ ਕਰਦਾ ਸੀ ਤੇ ਕਿਵੇਂ ਪ੍ਰਮਾਤਮਾ ਨੇ ਤੇਰੇ ਤੇ ਕਿਰਪਾ ਕੀਤੀ। ਦੇ ਆਹਾਰ ਅਗਨ ਮੈਂ ਰਾਖੇ ਐਸਾ ਖਸਮ ਹਮਾਰਾ। ਸੋ ਜਿਹੜਾ ਅੱਗ ਦੇ ਵਿੱਚ ਮਾਂ ਦੀ ਜਿੱਥੇ ਕਹਿੰਦੇ ਪੇਟ ਦੇ ਵਿੱਚ ਜਠਰਾ ਅਗਨ ਹੈ, ਸੋ ਉੱਥੇ ਪੱਥਰ ਵੀ ਚਲਿਆ ਜਾਵੇ ਉਹ ਵੀ ਪਿਘਲ ਜਾਂਦਾ। ਉਸੇ ਕਿਤੇ ਜਿੱਥੇ ਹੱਥ ਦੇ ਕੇ ਤੈਨੂੰ ਰੱਖਿਆ ਪ੍ਰਮਾਤਮਾ ਨੇ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਖਨ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਆਪਾਂ ਗੁਰਬਾਣੀ ਪੜ੍ਹਦੇ ਹਾਂ, ਉੱਥੇ ਮਹਾਰਾਜ ਸਮਝਾ ਰਹੇ ਕਿ ਮਾਂ ਦੇ ਗਰਭ ਵਿੱਚ ਕਹਿੰਦੇ ਜਿੱਥੇ ਜਠਰਾ ਅਗਨ, ਜਿੱਥੇ ਪੱਥਰ ਵੀ ਜਾਂਦਾ ਉਹ ਵੀ ਪਿਘਲ ਜਾਂਦਾ, ਸੋ ਉੱਥੇ ਪ੍ਰਮਾਤਮਾ ਨੇ ਹੱਥ ਦੇ ਕੇ ਰੱਖਿਆ ਤੈਨੂੰ। ਸੋ ਕਹਿੰਦੇ ਹੱਥ ਦੇ ਕੇ ਰੱਖਿਆ ਤੇ ਸੰਸਾਰ ਤੇ ਜਨਮ ਦੇ ਦਿੱਤਾ। ਜਨਮ ਲੈਂਦਿਆਂ ਸਾਰ ਹੀ ਕਹਿੰਦੇ ਦੁਨੀਆਦਾਰੀ 'ਚ ਚਿੱਤ ਲੱਗ ਜਾਂਦਾ, ਪਰਮਾਤਮਾ ਨੂੰ ਭੁੱਲ ਜਾਂਦਾ, ਸਭ ਵਾਅਦੇ ਭੁੱਲ ਜਾਂਦਾ। ਸੋ ਇਹ ਤੇ ਗੁਰਬਾਣੀ ਯਾਦ ਕਰਾਉਂਦੀ। ਜੇ ਗੁਰਬਾਣੀ ਪੜ੍ਹਾਂਗੇ, ਵਿਚਾਰਾਂਗੇ, ਫਿਰ ਆਪਣੇ ਕੀਤੇ ਹੋਏ ਵਾਅਦੇ ਆਪਾਂ ਨੂੰ ਯਾਦ ਆਉਣਗੇ, ਨਹੀਂ ਤੇ ਯਾਦ ਨਹੀਂ ਆਉਣੇ। ਸੋ ਐਵੇਂ ਜਨਮ ਗਵਾ ਕੇ ਚਲੇ ਜਾਣਾ ਆਪਾਂ। ਸੋ ਇਸ ਕਰਕੇ ਗੁਰਬਾਣੀ ਨੂੰ ਪੜ੍ਹੋ, ਵਿਚਾਰੋ, ਫਿਰ ਤੁਹਾਡੇ ਕੀਤੇ ਹੋਏ ਵਾਅਦੇ ਤੁਹਾਨੂੰ ਯਾਦ ਆਉਣਗੇ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ।